ਜ਼ਫਰ ਖਾਨ ਮਾਰਿਆ ਗਿਆ, ਉਹਦੇ ਦੋ ਬੇਟੇ ਮੈਦਾਨੇ ਜੰਗ ਦੇ ਵਿੱਚ ਮਾਰੇ ਗਏ, ਦੋ ਬਚੇ। ਉਹਨਾਂ ਦੋਵਾਂ ਨੇ ਸਿੱਖਾਂ ਦੇ ਅੱਗੇ ਆਤਮ ਸਮਰਪਣ ਕਰ ਦਿੱਤਾ। ਇੱਕ ਦਾ ਨਾਮ ਸੀ ਜ਼ੁਲਫਕਾਰ ਅਲੀ ਤੇ ਦੂਜੇ ਦਾ ਨਾਮ ਸੀ ਸਰਫਰਾਜ਼ ਖਾਨ। ਹੁਣ ਮੈਂ ਇੱਥੇ ਲਿਆਉਣਾ ਚਾਹੁੰਦਾ ਕਿ ਇਸ ਗੁਰੂ ਦਾ ਬਖਸ਼ਿਆ ਰਾਜ ਕਿਵੇਂ ਦਾ ਹੈ ਤੇ ਜੇ ਇਹਦਾ ਸਿਰ ਤੇ ਹੱਥ ਹੋਵੇ ਤੇ ਬਾਦਸ਼ਾਹੀ ਕਿਵੇਂ ਦੀ ਹੈ। ਕਿੰਨੇ ਸਿੰਘਾਂ ਦੀਆਂ ਸ਼ਹਾਦਤਾਂ ਹੋਈਆਂ। ਦੁਸ਼ਮਣ ਦੇ ਦੋ ਪੁੱਤ ਜਿਹੜੇ ਨੇ ਉਹ ਆਤਮ ਸਮਰਪਣ ਕਰ ਗਏ, ਸਾਡੇ ਕੋਲ ਨੇ। ਤੇ ਜੇ ਕੋਈ ਹੋਰ ਬਾਦਸ਼ਾਹ ਹੁੰਦਾ ਤੇ ਉਹ ਤੇ ਕਤਲ ਕਰ ਦਿੰਦਾ ਕਿ ਮੇਰੇ ਇੰਨੇ ਲੋਕਾਂ ਦੀ ਸ਼ਹੀਦੀ ਹੋਈ ਹੈ, ਮੈਂ ਤਾਂ ਖਤਮ ਕਰ ਦੇਣੇ ਨੇ। ਨਹੀਂ, ਸ਼ੇਰੇ ਪੰਜਾਬ ਨੇ ਜਿੱਥੇ ਉੱਚ ਦੇ ਪੀਰਾਂ ਦਾ ਇਲਾਕਾ, ਉਸ ਇਲਾਕੇ ਦੇ ਵਿੱਚ ਦੋਵਾਂ ਪੁੱਤਰਾਂ ਨੂੰ ਜਗੀਰ ਦਿੱਤੀ ਤੇ ਕਹਿੰਦਾ ਦੁਸ਼ਮਣੀ ਉਦੋਂ ਤੱਕ ਸੀ ਜਿੰਨਾ ਚਿਰ ਤੱਕ ਤੁਸੀਂ ਮੈਦਾਨੇ ਜੰਗ ਦੁਸ਼ਮਣ ਸੀ, ਹੁਣ ਕੋਈ ਦੁਸ਼ਮਣੀ ਨਹੀਂ। ਫਿਰ ਇੱਥੇ ਗੱਲ ਵੇਖੀਏ ਅਸੀਂ ਕਿੱਥੇ ਚਲੇ ਗਏ। ਅਸੀਂ ਤੇ ਵੋਟਾਂ ਪਾਉਣ ਤੋਂ ਦੁਸ਼ਮਣੀ ਪਾਲ ਕੇ ਇੱਕ ਦੂਜੇ ਦੇ ਦੁਸ਼ਮਣ ਪੈ ਜਾਂਦੇ ਆ। ਲੀਡਰ ਆਪਸ 'ਚ ਇਕੱਠੇ ਹੁੰਦੇ ਆ, ਅਸੀਂ ਕਤਲ ਕਰ ਦਿੰਦੇ ਆ। ਇੱਥੇ ਸ਼ੇਰੇ ਪੰਜਾਬ ਵੇਖੋ, ਸਿੰਘ ਸ਼ਹੀਦ ਹੋਏ ਨੇ, ਆਪਣੇ ਦੁਸ਼ਮਣ ਦੇ ਪੁੱਤਰਾਂ ਨੂੰ ਕਹਿ ਰਿਹਾ ਕਿ ਦੁਸ਼ਮਣੀ ਓਨਾ ਚਿਰ ਤੱਕ ਸੀ ਜਿੰਨਾ ਚਿਰ ਮੈਦਾਨ ਦੇ ਜੰਗ 'ਚ ਸੀ, ਹੁਣ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ। ਇਸ ਜੰਗ ਦੇ ਵਿੱਚ ਹਿੱਸਾ ਲਿਆ ਬਾਬਾ ਵੀਰ ਸਿੰਘ ਨੌਰੰਗਾਬਾਦ ਵਾਲਿਆਂ ਨੇ। ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਇਸ ਜੰਗ ਨੂੰ ਬੜੀ ਅਹਿਮ ਜੰਗ ਗਿਣਿਆ ਜਾਂਦਾ ਸਿੱਖਾਂ ਦੀ। ਮੁਲਤਾਨ ਦੀ ਫਤਿਹ ਬੜੀ ਅਹਿਮ ਫਤਿਹ ਹੈ ਤੇ ਉਸ ਫਤਿਹ ਦੇ ਵਿੱਚ, ਉਸ ਜੰਗ ਦੇ ਵਿੱਚ ਹਿੱਸਾ ਲੈਣ ਵਾਲੇ ਸੂਰਮੇ ਸੀ ਬਾਬਾ ਵੀਰ ਸਿੰਘ ਨੌਰੰਗਾਬਾਦ, ਸ਼ਾਮ ਸਿੰਘ ਅਟਾਰੀ ਹੁਣਾਂ ਦੇ ਨਾਲ। ਤੇ ਸ਼ਾਮ ਸਿੰਘ ਅਟਾਰੀ ਹੁਣਾਂ ਦੇ ਨਾਲ ਉਦੋਂ ਸਾਂਝ ਇੰਨੀ ਪੈ ਗਈ, ਇੰਨੀ ਪੱਕੀ ਸਾਂਝ ਪਈ ਕਿ 1844 ਦੇ ਵਿੱਚ ਇਹ ਸ਼ਹੀਦ ਹੁੰਦੇ ਨੇ ਤੇ 1846 ਦੀ ਫਰਵਰੀ ਨੂੰ ਸ਼ਾਮ ਸਿੰਘ ਅਟਾਰੀ ਸ਼ਹੀਦ ਹੁੰਦੇ ਨੇ। ਤੇ ਮੈਂ ਤੁਹਾਨੂੰ ਦੱਸਣਾ ਕਿ ਇਹਨਾਂ ਦੋਹਾਂ ਸ਼ਖਸੀਅਤਾਂ ਨੇ ਰਾਜ ਨੂੰ ਬਚਾਉਣ ਦੀ ਕੋਸ਼ਿਸ਼ ਕਿਵੇਂ ਕੀਤੀ, ਕਿਉਂਕਿ ਸਾਨੂੰ ਕੇਵਲ ਇਹਨਾਂ ਦੇ ਜੀਵਨ ਦਾ ਇੱਕੋ ਪੱਖ ਦੱਸਿਆ ਜਾਂਦਾ ਹੈ। ਅਗਲੀ ਗੱਲ, ਅਹਿਮਦ ਸ਼ਾਹ ਅਬਦਾਲੀ ਦੀ ਮੌਤ ਹੋਈ। ਜਿਹੜੇ ਉਹਦੇ ਜਾਨਸ਼ੀਨ ਸੀ, ਜਿਹੜੇ ਉਹਦੇ ਪੁੱਤਰ ਸੀ, ਉਹਨਾਂ ਦੇ ਚ ਆਪਸ 'ਚ ਜੰਗ ਛਿੜ ਗਈ, ਰਾਜਗੱਦੀ ਤੇ ਮੈਂ ਬਹਿਣਾ, ਰਾਜਗੱਦੀ ਤੇ ਮੈਂ ਬਹਿਣਾ। ਕੋਹੇਨੂਰ ਹੀਰਾ ਅਹਿਮਦ ਸ਼ਾਹ ਅਬਦਾਲੀ ਦੇ ਕੋਲ ਸੀ, ਨਾਦਰ ਸ਼ਾਹ ਨੇ ਲੁੱਟ ਕੇ ਖੜਿਆ ਸੀ 1739 ਦੇ ਵਿੱਚ। 40 ਚ ਉਹਦੀ ਮੌਤ ਹੋ ਗਈ, ਉਹਦੀ ਬਾਂਹ ਦੇ ਨਾਲ ਬੱਝਾ ਸੀ, ਅਹਿਮਦ ਸ਼ਾਹ ਅਬਦਾਲੀ ਨੇ ਖੋਲ੍ਹ ਲਿਆ। ਉਦੋਂ ਇਹਦਾ ਨਾਂ ਅਹਿਮਦ ਖਾਨ ਸੀ, ਬਾਅਦ ਚ ਅਹਿਮਦ ਸ਼ਾਹ ਬਣ ਗਿਆ। ਹੁਣ ਅਹਿਮਦ ਸ਼ਾਹ ਅਬਦਾਲੀ ਦੀ ਮੌਤ ਹੋਈ, ਹੀਰਾ ਆ ਗਿਆ ਉਹਦੇ ਜਾਨਸ਼ੀਨ ਸ਼ਾਹ ਸ਼ੁਜਾ ਦੇ ਕੋਲ। ਜਦੋਂ ਸ਼ਾਹ ਸ਼ੁਜਾ ਦੇ ਕੋਲ ਹੀਰਾ ਆ ਗਿਆ ਤੇ ਜਿਹੜਾ ਉਹਦੇ ਪਰਿਵਾਰ ਦੇ ਵਿੱਚੋਂ ਰਾਜਗੱਦੀ ਲੈਣਾ ਚਾਹੁੰਦਾ ਸੀ ਫਤਿਹ ਖਾਨ, ਫਤਿਹ ਖਾਨ ਨੂੰ ਇਹ ਪਤਾ ਲੱਗਾ ਕਿ ਹੀਰਾ ਜਿਹੜਾ ਹੈ ਉਹ ਸ਼ਾਹ ਸ਼ੁਜਾ ਦੇ ਕੋਲ ਹੈ। ਉਹਨੇ ਉਹਨੂੰ ਮਾਰਨ ਦਾ ਯਤਨ ਕੀਤਾ ਤੇ ਉਹ ਭੱਜ ਕੇ ਸ਼੍ਰੀਨਗਰ ਆ ਗਿਆ, ਕਸ਼ਮੀਰ ਦੇ ਵਿੱਚ। ਜਦੋਂ ਉਹ ਕਸ਼ਮੀਰ ਆਇਆ ਤੇ ਕਸ਼ਮੀਰ ਦਾ ਹਾਕਮ ਜ਼ਬਾਰ ਖਾਨ ਸੀ, ਲੋਕਾਂ ਤੇ ਬੜਾ ਜ਼ੁਲਮ ਕਰਿਆ ਕਰਦਾ ਸੀ। ਉਹਦੀਆਂ ਸ਼ਿਕਾਇਤਾਂ ਜਿਹੜੀਆਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਪਹੁੰਚੀਆਂ ਸੀ ਕਿ ਕਸ਼ਮੀਰ ਦੇ ਲੋਕ ਬੜੇ ਦੁਖੀ ਨੇ। ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਸ਼ਮੀਰ ਦੇ ਉੱਪਰ ਫਤਿਹ ਪ੍ਰਾਪਤ ਕਰਨ ਦੇ ਵਾਸਤੇ ਆਪਣੇ ਜਰਨੈਲਾਂ ਦੀ ਫੌਜ ਦੀ ਵੰਡ ਕੀਤੀ ਸੀ। ਇੱਕ ਜਥੇ ਦੇ ਮੁਖੀ ਬਾਬਾ ਵੀਰ ਸਿੰਘ ਸਨ, ਇੱਕ ਜਥੇ ਦੇ ਮੁਖੀ ਕੰਵਰ ਖੜਕ ਸਿੰਘ ਸਨ ਤੇ ਇੱਕ ਜਥੇ ਦੇ ਮੁਖੀ ਦੀਵਾਨ ਮੋਹਕਮ ਚੰਦ, ਸ਼ਾਮ ਸਿੰਘ ਅਟਾਰੀ ਤੇ ਹਰੀ ਸਿੰਘ ਨਲੂਆ। ਇਹ ਸਿੱਖਾਂ ਦੀ ਉਹ ਜੰਗ ਸੀ, ਤੁਸੀਂ ਹੈਰਾਨ ਹੋ ਜਾਓਗੇ। ਆ ਹੁਣ ਤੁਸੀਂ Disposable ਵਿਆਹਾਂ ਸ਼ਾਦੀਆਂ 'ਚ ਜਾਂਦੇ ਨੇ, ਕੱਪ ਪਲੇਟਾਂ ਵੇਖਦੇ ਹੋ ਨਾ ਕਿ ਖਾਧਾ ਤੇ ਸੁੱਟ ਦਿੱਤਾ। ਇਹ ਜਿਹੜੀ ਸਾਡੀ ਫਤਿਹ ਸੀ, ਇਹ ਜਿਹੜੀ ਜੰਗ ਦੇ ਵਿੱਚ ਜਿੱਤ ਸੀ, ਇਸ ਜਿੱਤ ਦੇ ਵਾਸਤੇ ਸਰਦਾਰ ਲਹਿਣਾ ਸਿੰਘ ਮਜੀਠੀਏ ਨੇ Disposable ਤੋਪਾਂ ਤਿਆਰ ਕੀਤੀਆਂ। ਫੌਜ ਮੈਦਾਨੀ ਇਲਾਕੇ 'ਚ ਲੜਨ ਵਾਲੀ ਸੀ, ਜਾਣਾ ਪੈਣਾ ਸੀ ਪਹਾੜੀਆਂ ਦੇ ਉੱਪਰ, ਵੱਡੀਆਂ ਤੋਪਾਂ ਖਿੱਚ ਕੇ ਨਹੀਂ ਸੀ ਲਿਜਾਈਆਂ ਜਾ ਸਕਦੀਆਂ। ਤੇ ਤੋਪਾਂ ਉਹ ਤਿਆਰ ਕੀਤੀਆਂ ਜਿਹੜੀਆਂ ਚਮੜੇ ਦੀਆਂ ਬਣੀਆਂ ਸੀ, ਜਿਵੇਂ 12 ਬੋਰ ਦਾ ਕਾਰਤੂਸ ਹੁੰਦਾ, ਜਿਹਨੂੰ ਇੱਕ ਵਾਰੀ ਚਲਾਇਆ ਜਾਂਦਾ ਸੀ ਤੇ ਬਾਅਦ 'ਚ ਸੁੱਟ ਦਿੱਤਾ ਜਾਂਦਾ ਸੀ, ਘੋੜੇ ਤੇ ਚੜ੍ਹ ਕੇ ਚਲਾ ਦਿੱਤੀਆਂ ਜਾਂਦੀਆਂ ਸੀ। ਇਹ ਸਰਦਾਰ ਲਹਿਣਾ ਸਿੰਘ ਮਜੀਠੀਆ ਦੀ ਖੋਜ ਸੀ। Disposable ਤੋਪਾਂ ਤਿਆਰ ਕੀਤੀਆਂ। ਜੰਗ ਦੀ ਤਿਆਰੀ, ਉਧਰੋਂ ਇਹ ਪਤਾ ਲੱਗ ਗਿਆ ਕਿ ਸ਼ਾਹ ਸ਼ੁਜਾ ਨੇ ਜ਼ਬਾਰ ਖਾਨ ਦੇ ਕੋਲ ਸ਼ਰਨ ਲੈ ਲਈ ਹੈ। ਹੁਣ ਇੱਕ ਵੱਖਰੀ ਤਰ੍ਹਾਂ ਦੀ ਗੱਲਬਾਤ ਹੋਣ ਲੱਗੀ ਹੈ। ਕਿਹਦੇ ਵਿੱਚ? ਅਹਿਮਦ ਸ਼ਾਹ ਅਬਦਾਲੀ ਦੇ ਵਾਰਸ ਦੇ ਵਿੱਚ, ਫਤਿਹ ਖਾਨ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਉਹ ਰਣਜੀਤ ਸਿੰਘ ਜਿਹਨੇ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ ਸ਼ਾਹ ਜ਼ਮਾਨ ਨੂੰ ਸੰਮਣ ਬੁਰਜ ਦੇ ਵਿੱਚੋਂ ਭਜਾਇਆ ਸੀ ਕਿ ਬਾਹਰ ਨਿਕਲ ਅਹਿਮਦ ਸ਼ਾਹ ਅਬਦਾਲੀ ਦਾ ਪੁੱਤਰ ਆ, ਤੈਨੂੰ ਚੜ੍ਹਤ ਸਿੰਘ ਦਾ ਪੁੱਤਰ ਰਣਜੀਤ ਸਿੰਘ ਵੰਗਾਰਦਾ। ਹੁਣ ਉਹਦੇ ਮੁੰਡੇ ਦੇ ਨਾਲ ਰਣਜੀਤ ਸਿੰਘ ਨੂੰ ਗੱਲਬਾਤ ਕਰਨੀ ਪੈ ਰਹੀ। ਇਹ ਹੈ ਨੀਤੀ, ਇਹ ਹੈ ਸਿਆਸਤ। ਹੁਣ ਗੱਲਬਾਤ ਕਰਨ ਦੇ ਉੱਪਰ ਕੁਝ ਸਾਡੇ ਜਰਨੈਲ ਉਦੋਂ ਕਹਿੰਦੇ ਨੇ, ਰਣਜੀਤ ਸਿੰਘ, ਅਸੀਂ ਅਹਿਮਦ ਸ਼ਾਹ ਅਬਦਾਲੀ ਦੇ ਵਾਰਸਾਂ ਦੇ ਨਾਲ ਗੱਲਬਾਤ ਕਿਉਂ ਕਰੀਏ? ਰਣਜੀਤ ਸਿੰਘ ਜਾਣਦਾ ਸੀ ਨੀਤੀ ਕੀ ਹੁੰਦੀ ਹੈ। ਅੱਜ ਅਸੀਂ ਨੀਤੀ ਨੂੰ ਕੇਵਲ ਤੇ ਕੇਵਲ ਰਾਜਨੀਤਿਕ ਸੱਤਾ ਤੱਕ ਪ੍ਰਾਪਤੀ ਦਾ ਸਾਧਨ ਬਣਾ ਲਿਆ, ਨੀਤੀ ਨੂੰ ਧਰਮ ਦੇ ਵਾਸਤੇ ਤੇ ਧਰਮ ਦੇ ਅਧੀਨ ਨਹੀਂ ਵਰਤਦੇ। ਅਸਲ ਦੇ ਵਿੱਚ ਇਹ ਹੁੰਦਾ ਹੈ ਕਿ ਰਾਜਨੀਤੀ ਘੋੜਾ ਹੁੰਦਾ ਹੈ, ਧਰਮ ਉਹਦਾ ਸਵਾਰ ਹੁੰਦਾ ਹੈ। ਅੱਜ ਧਰਮ ਨੂੰ ਘੋੜਾ ਬਣਾ ਲਿਆ, ਰਾਜਨੀਤੀ ਸਵਾਰ ਕਰ ਲਈ। ਨੀਤੀ ਕੀ ਹੈ?
ਨੀਤੀ ਇਹ ਹੈ ਕਿ ਰਾਜ ਸੱਤਾ ਨੂੰ ਪ੍ਰਾਪਤ ਕਰਨਾ ਤੇ ਧਰਮ ਦੇ ਭਲੇ ਦੇ ਵਾਸਤੇ ਵਰਤਣਾ। ਹੁਣ ਬਣ ਕੀ ਗਿਆ ਹੈ? ਧਰਮ ਦੇ ਨਾਂ ਤੇ ਪ੍ਰਾਪਤ ਕਰਨੀ ਤੇ ਧਰਮ ਦਾ ਹੀ ਵਿਨਾਸ਼ ਕਰਨਾ। ਬੇਅਦਬੀਆਂ ਹੋਈਆਂ ਨੇ ਪਿਛਲੇ ਸਮੇਂ 'ਚ, ਤੁਸੀਂ ਸਾਰੇ ਜਾਣਦੇ ਹੋ, ਬਹੁਤ ਕੁਝ ਹੋਇਆ। ਖੈਰ, ਇਸ ਗੱਲ ਨੂੰ ਰਣਜੀਤ ਸਿੰਘ ਉਹਦੇ ਜਰਨੈਲ ਕਹਿੰਦੇ ਨੇ ਕਿ ਅਸੀਂ ਹੁਣ ਉਹਦੇ ਨਾਲ ਗੱਲਬਾਤ ਕਰੀਏ। ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪਤਾ ਕੀ ਕਹਿੰਦਾ? ਕਹਿੰਦਾ, ਸਾਡੀ ਪਹਾੜੀ ਇਲਾਕੇ ਦੀ ਪਹਿਲੀ ਮੁਹਿੰਮ ਹੈ, ਸਾਡੀਆਂ ਫੌਜਾਂ ਨੂੰ ਇਸ ਪਹਾੜੀ ਇਲਾਕੇ ਦੇ ਪਤਾ ਨਹੀਂ, ਕੇਵਲ ਤੇ ਕੇਵਲ ਇੱਕ ਜੰਗ ਉਹਦੇ ਨਾਲ ਸਾਂਝ ਪਾ ਕੇ ਅਸੀਂ ਉਸ ਇਲਾਕੇ ਤੱਕ ਪਹੁੰਚਣ ਲਈ ਕਰਨੀ ਹੈ ਸੰਧੀ। ਉਹਦੇ ਤੋਂ ਬਾਅਦ ਉਹਦੀ ਜੰਗ ਵੱਖਰੀ ਤੇ ਸਾਡੀ ਜੰਗ ਵੱਖਰੀ, ਸਾਡਾ ਨਿਸ਼ਾਨਾ ਹੋਰ ਹੈ, ਉਹਦਾ ਨਿਸ਼ਾਨਾ ਹੋਰ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਸ਼ਮੀਰ ਤੇ ਚੜ੍ਹਾਈ ਕੀਤੀ। ਇੱਕ ਚੜ੍ਹਾਈ ਤੋਂ ਵਾਪਸ ਆਉਣਾ ਪਿਆ। ਉਦੋਂ ਤੱਕ ਇਲਾਕੇ ਦਾ ਪਤਾ ਲੱਗ ਗਿਆ, ਇਹ ਜੰਗ ਨਹੀਂ ਕਰਨੀ ਪਈ। ਅੱਗੇ ਬਰਫ਼ ਪੈਣੀ ਸ਼ੁਰੂ ਹੋ ਗਈ ਤੇ ਫੌਜਾਂ ਅੱਗੇ ਨਾ ਜਾ ਸਕੀਆਂ। ਅਗਲੇ ਸਾਲ ਫਿਰ ਚੜ੍ਹਾਈ ਕੀਤੀ, ਸ਼ੇਰਗੜ੍ਹੀ ਨੂੰ ਘੇਰਾ ਪਾ ਲਿਆ। ਸ਼ੇਰਗੜ੍ਹੀ ਜੰਗ ਹੋਈ, ਸਿੰਘਾਂ ਦੀਆਂ ਸ਼ਹਾਦਤਾਂ ਹੋਈਆਂ ਤੇ ਸ਼ੇਰਗੜ੍ਹੀ ਦੇ ਵਿੱਚ ਕੈਦ ਕੀਤਾ ਗਿਆ ਸੀ ਜ਼ਬਾਰ ਖਾਨ ਨੇ, ਜਿਹਦੇ ਕੋਲ ਕੋਹੇ ਨੂਰ ਹੀਰਾ ਸੀ, ਸ਼ਾਹ ਸ਼ੁਜਾ। ਪਰ ਉਹ ਹੀਰਾ ਲੈ ਕੇ ਨਹੀਂ ਸੀ ਆਇਆ। ਉਹ ਵੀ ਬੜਾ ਚਲਾਕ ਸੀ, ਉਹਨੂੰ ਪਤਾ ਸੀ ਜਿਹਨੇ ਮੈਨੂੰ ਫੜ ਲਿਆ, ਹੀਰਾ ਹੱਥੋਂ ਜਾਂਦਾ ਰਹੇਗਾ। ਹੀਰਾ ਉਸਨੇ ਆਪਣੀ ਬੇਗਮ ਨੂੰ ਦੇ ਦਿੱਤਾ, ਘਰ ਵਾਲੀ ਨੂੰ, ਵਫਾ ਬੇਗਮ ਉਹਦਾ ਨਾਂ ਸੀ। ਉਹ ਲੈ ਕੇ ਲਾਹੌਰ ਆ ਗਈ ਫਕੀਰ ਅਜੀਜ਼ੁਦੀਨ ਦੇ ਘਰ ਤੇ ਫਕੀਰ ਅਜੀਜ਼ੁਦੀਨ ਨੂੰ ਕਹਿੰਦੀ ਹੈ, ਮੇਰੇ ਨਾਲ ਇੱਕ ਸੌਦਾ ਕਰ। ਕਹਿੰਦਾ ਕੀ? ਕਹਿੰਦੀ, ਸ਼ੇਰੇ ਪੰਜਾਬ ਨੂੰ ਕਹਿ ਕਿ ਕਸ਼ਮੀਰ ਤੇ ਜੇ ਹਮਲਾ ਕਰਨਾ ਤੇ ਸ਼ੇਰਗੜ੍ਹੀ ਦੇ ਵਿੱਚੋਂ ਮੇਰਾ ਪਤੀ ਲਿਆ ਕੇ ਮੈਨੂੰ ਦੇ ਦੇਣ, ਮੈਂ ਤੁਹਾਨੂੰ ਹੀਰਾ ਦੇ ਦੂੰ। ਕਸ਼ਮੀਰ ਵੀ ਫਤਿਹ ਕੀਤਾ, ਸ਼ੇਰਗੜ੍ਹੀ ਨੂੰ ਜਿੱਤਿਆ, ਸ਼ਾਹ ਸੁਜਾ ਨੂੰ ਲਿਆਂਦਾ ਤੇ ਉਹਨੂੰ ਲਾਹੌਰ ਲਿਆ ਕੇ ਵਫਾ ਬੇਗਮ ਨੂੰ ਕਹਿ ਦਿੱਤਾ ਕਿ ਹੀਰਾ ਦੇ ਜਾ ਤੇ ਪਤੀ ਨੂੰ ਲੈ ਜਾ। ਇਹ ਨੀਤੀ ਹੁੰਦੀ ਹੈ। ਕਿਵੇਂ ਕਸ਼ਮੀਰ ਜਿੱਤਿਆ ਤੇ ਕਿਵੇਂ ਕੋਹੇ ਨੂਰ, ਜਿਹਦੇ ਤੁਸੀਂ ਮਾਲਕ ਸੀ, ਜਿਹਦੇ ਤੁਸੀਂ ਵਾਰਸ ਸੀ, ਅੱਜ ਉਹ ਬੇਸ਼ੱਕ ਇੰਗਲੈਂਡ ਦੀ ਮਹਾਰਾਣੀ ਦੇ ਤਾਜ ਦੇ ਵਿੱਚ ਟੁਕੜੇ ਟੁਕੜੇ ਹੋ ਕੇ ਜਰਿਆ ਗਿਆ, ਪਰ ਕਦੀ ਤੁਹਾਡੇ ਰਾਜੇ ਦੀ ਬਾਂਹ ਤੇ ਵੱਜਾ ਹੁੰਦਾ ਸੀ। ਅਸੀਂ ਵਾਰਸ ਸੀ ਉਹਦੇ। ਜਦੋਂ ਰਾਜ ਨਹੀਂ ਰਹਿੰਦੇ ਨਾ, ਤੇ ਧਰਮ ਦੇ ਹੀ ਟੁਕੜੇ ਨਹੀਂ ਹੁੰਦੇ, ਬਲਕਿ ਧਰਮ ਦੀਆਂ ਜਿਹੜੀਆਂ ਸਾਂਭੀਆਂ ਹੋਈਆਂ ਵਿਰਾਸਤਾਂ ਨੇ, ਉਹਦੇ ਵੀ ਟੁਕੜੇ ਹੋ ਜਾਂਦੇ ਨੇ। ਅੱਜ ਹੋ ਰਹੇ ਨੇ। ਰਾਜ ਸੱਤਾ ਨਹੀਂ ਹੈ, ਅਸੀਂ ਵੀ ਵੰਡੇ ਗਏ, ਸਾਡੀਆਂ ਵਿਰਾਸਤਾਂ ਵੀ ਵੰਡੀਆਂ ਗਈਆਂ। ਇਹ ਕੁਝ ਹੋ ਰਿਹਾ। ਉਹ ਹੀਰਾ ਜਿਹੜਾ ਸੀ ਸਿੱਖਾਂ ਦੇ ਹੱਥ ਆਇਆ। ਤੇ ਗੱਲ ਫਿਰ ਉੱਥੇ ਆ ਜਾਈਏ ਕਿ ਸ਼ੇਰਗੜ੍ਹੀ ਨੂੰ ਜਦੋਂ ਫਤਿਹ ਕੀਤਾ ਗਿਆ, ਉਸ ਜੰਗ ਦੇ ਵਿੱਚ ਵੀ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲੇ ਇੱਕ ਜਥੇ ਦੀ ਅਗਵਾਈ ਕਰ ਰਹੇ ਸੀ। ਮੈਂ ਗੱਲਾਂ ਤਾਂ ਸਾਂਝੀਆਂ ਕਰ ਰਿਹਾ ਕਿ ਬੜੀਆਂ ਵੱਡੀਆਂ ਮੁਹਿੰਮਾਂ ਨੇ, ਉਹਨਾਂ ਮੁਹਿੰਮਾਂ ਦੇ ਵਿੱਚ ਜੰਗ ਦੀ, ਫੌਜ ਦੀ, ਜਥੇ ਦੀ ਅਗਵਾਈ ਕਰਨੀ ਬਹੁਤ ਵੱਡੀ ਗੱਲ ਹੈ।
ਉਹਦੇ ਤੋਂ ਬਾਅਦ ਰੂਹਾਨੀਅਤ ਵਾਲੇ ਪਾਸੇ ਜਦੋਂ ਮੋੜਾ ਪਿਆ, ਇਸ ਪਾਸੇ ਆਏ ਨੇ। ਇਹਦਾ ਮਤਲਬ ਇਹ ਨਹੀਂ ਕਿ ਜਦੋਂ ਉਹ ਜੰਗ ਲੜਦੇ ਸੀ ਉਦੋਂ ਧਰਮ ਨੂੰ ਪਹਿਲ ਨਹੀਂ ਸੀ ਦਿੰਦੇ, ਨਹੀਂ। ਹੁਣ ਉਹ ਇਸ ਅਵਸਥਾ ਦੇ ਵਿੱਚ ਪਹੁੰਚੇ ਨੇ ਕਿ ਰਣਜੀਤ ਸਿੰਘ ਰਾਜ ਕਰ ਰਿਹਾ ਹੈ, ਰਾਜ ਪ੍ਰਾਪਤ ਹੋ ਗਿਆ ਹੈ। ਹੁਣ ਜਿਹੜਾ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਚਾਹੀਦਾ। ਉਸ ਸਮੇਂ 'ਚ ਇਹਨਾਂ ਨੇ ਬਹੁਤ ਜ਼ਿਆਦਾ ਪ੍ਰਚਾਰ ਕੀਤਾ ਮਾਲਵੇ ਦੇ ਵਿੱਚ, ਦੁਆਬੇ ਦੇ ਵਿੱਚ, ਮਾਝੇ ਦੇ ਵਿੱਚ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਇੱਕ ਮਿਲਣੀ ਦੀ ਗੱਲ ਬੜੀ ਪਿਆਰੀ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਇਹਨਾਂ ਨੂੰ ਮਿਲਣ ਵਾਸਤੇ ਆਇਆ। ਉਹ ਗੱਲਾਂ ਤੁਸੀਂ ਸਾਰੇ ਸਾਰੀਆਂ ਸੁਣੀਆਂ ਹੋਣਗੀਆਂ। ਤੋਹਫੇ ਰੱਖੇ ਉਹਨੇ, ਇਹਨਾਂ ਨੇ ਲੈਣ ਤੋਂ ਇਨਕਾਰ ਕਰ ਦਿੱਤਾ। ਪਰ ਇੱਕ ਗੱਲ ਬੜੀ ਵੱਖਰੀ ਹੋਈ, ਜਦੋਂ ਇਹ ਬੈਠੇ ਨੇ ਤੇ ਸ਼ੇਰੇ ਪੰਜਾਬ ਰਣਜੀਤ ਸਿੰਘ ਸਾਹਮਣੇ ਆ ਕੇ ਖੜਾ ਹੈ, ਉਹਦੇ ਨਾਲ ਉਹਦੇ ਕੁਝ ਦਰਬਾਰੀ ਨੇ। ਬੜਾ ਚਿਰ ਬਾਬਾ ਜੀ ਨੇ ਬੈਠਣ ਵਾਸਤੇ ਨਾ ਕਿਹਾ। ਉਹਦੇ ਦਰਬਾਰੀ ਸੋਚਦੇ ਨੇ ਕਿ ਸ਼ਾਇਦ ਬਾਬਾ ਜੀ ਰਣਜੀਤ ਸਿੰਘ ਦੀ ਅਹਿਮੀਅਤ ਨਹੀਂ ਸਮਝ ਰਹੇ ਕਿ ਉਹ ਰਾਜਾ ਆ ਜਾਂਦਾ ਨਾ ਮਨ ਦੇ ਵਿੱਚ ਕਿ ਰਾਜਾ ਆਇਆ, ਬੈਠਣ ਲਈ ਨਹੀਂ ਕਿਹਾ। ਪਰ ਉਹਨਾਂ ਨੇ ਖਲੋਤਿਆਂ ਇੱਕ ਗੱਲ ਕੀਤੀ, ਕਹਿੰਦੇ ਰਣਜੀਤ ਸਿੰਘ ਤੂੰ ਮੇਰਾ ਭਰਾ ਹੈ, ਫਰਕ ਇਹ ਹੈ ਕਿ ਗੁਰੂ ਨੇ ਮੇਰੀ ਝੋਲੀ ਦੇ ਵਿੱਚ ਰੂਹਾਨੀਅਤ ਦਾ ਰਾਜ ਪਾ ਦਿੱਤਾ ਹੈ, ਤੇਰੀ ਝੋਲੀ ਦੇ ਵਿੱਚ ਸੰਸਾਰ ਦਾ ਰਾਜ ਪਾ ਦਿੱਤਾ ਹੈ। ਪਰ ਜੇ ਇਹ ਰਾਜ ਸੱਤਾ ਦੀ ਵਿਚਾਰਧਾਰਾ ਇਕੱਠੀ ਚੱਲੇਗੀ ਤੇ ਲੋਕ ਸੁਖੀ ਹੋਣਗੇ। ਬਾਹੋਂ ਫੜਿਆ ਤੇ ਨਾਲ ਬਿਠਾ ਲਿਆ। ਇਹ ਫਲਸਫੇ 'ਚ ਸਮਝਣ ਵਾਲੀਆਂ ਗੱਲਾਂ ਨੇ ਕਿ ਧਰਮ ਨੇ ਰਾਜਨੀਤੀ ਨੂੰ ਕੋਲ ਬਿਠਾਇਆ ਤੇ ਕੀ ਕਹਿ ਕੇ ਕਿ ਜੇਕਰ ਇਹ ਨੀਤੀ, ਇਹ ਰਾਜ ਸੱਤਾ ਧਰਮ ਸੱਤਾ ਦੇ ਅਧੀਨ ਚੱਲੇਗੀ, ਸੁਖੀ ਲੋਕ ਰਹਿਣਗੇ। ਇੱਕ ਬਹੁਤ ਵੱਡੀ ਗੱਲ ਹੈ, ਇਹ ਗੱਲ ਛੋਟੀ ਨਹੀਂ। ਭਾਗ ਸਿੰਘ ਕੁਰੀ ਵਾਲਿਆਂ ਦੇ ਨਾਲ ਮਿਲਾਪ ਹੋਇਆ। ਉਸ ਮਿਲਾਪ ਦੇ ਪਿਛੋਕੜ ਦੇ ਬਾਰੇ ਜੇ ਗਿਆਨੀ ਜੀ ਦੱਸ ਰਹੇ ਗਏ ਨੇ ਤੇ ਮੈਂ ਨਾ ਸਾਂਝਾ ਕਰਾਂ, ਦੱਸ ਕੇ ਗਏ ਨੇ ਜੀ ਉਹਦਾ ਪਿਛੋਕੜ ਜਿਹੜਾ ਤੁਰਕਾਂ ਦੇ ਨਾਲ ਜੰਗ ਵਾਲਾ, ਜੇ ਉਹ ਜੰਗ ਗਏ ਨੇ ਤੇ ਮੈਂ ਨਾ ਸਾਂਝਾ ਕਰਾਂ। ਇੱਕ ਦਿਨ ਬੈਠੇ ਨੇ ਬਾਬਾ ਵੀਰ ਸਿੰਘ ਨੌਰੰਗਾਬਾਦ ਵਾਲੇ, ਸੰਗਤ ਬੈਠੀ ਐ ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ। ਗੱਲ ਚੱਲ ਰਹੀ ਹੈ ਬਾਬਾ ਭਾਗ ਸਿੰਘ ਜੀ ਕੁਰੀ ਵਾਲਿਆਂ ਦੀ। ਕੁਰੀ ਜਗ੍ਹਾ ਦਾ ਨਾਂ ਹੈ। ਬਾਬਾ ਭਾਗ ਸਿੰਘ ਹੁਣਾਂ ਦੀ ਬਾਬਾ ਸਾਹਿਬ ਸਿੰਘ ਬੇਦੀ ਹੁਣਾਂ ਦੇ ਨਾਲ ਬੜੀ ਪਿਆਰ ਵਾਲੀ ਗੱਲਬਾਤ ਸੀ। ਭਾਗ ਸਿੰਘ ਜੀ ਨੂੰ ਸਵਾਲ ਕਰਦੇ ਨੇ ਸੰਗਤ 'ਚ ਇੱਥੇ ਬੇਸਿੱਖ ਕਿ ਤੁਹਾਡਾ ਭਾਗ ਸਿੰਘ ਹੁਣਾਂ ਨਾਲ ਮਿਲਾਪ ਕਿਵੇਂ ਹੋਇਆ? ਬਾਬਾ ਵੀਰ ਸਿੰਘ ਨੂੰ ਸਵਾਲ ਕੀਤਾ ਜਾਂਦਾ ਹੈ। ਜਿਹੜਾ ਉਹਨਾਂ ਨੇ ਜਵਾਬ ਦਿੱਤਾ, ਇਹ ਬੀਰ ਮਰਗੇਸ਼ ਗ੍ਰੰਥ ਦੇ ਵਿੱਚ ਇਸੇ ਤਰ੍ਹਾਂ ਦਰਜ ਹੈ।
ਉਹ ਕਹਿੰਦੇ ਨੇ ਕਿ ਜਦੋਂ ਪਿਸ਼ੌਰ ਦੀ ਜੰਗ ਹੋਈ ਨਾ, ਗੱਲ ਫਿਰ ਜੰਗ ਤੇ ਆ ਜਾਂਦੀ ਹੈ। ਕਹਿੰਦੇ ਜਦੋਂ ਪਿਸ਼ੌਰ ਦੀ ਜੰਗ ਹੋਈ ਨਾ, ਤੇ ਉਸ ਜੰਗ ਦੇ ਵਿੱਚ ਮੁਸਲਮਾਨਾਂ ਨੇ ਬੜਾ ਡਟ ਕੇ ਮੁਕਾਬਲਾ ਕੀਤਾ। ਇਸ ਡਟ ਕੇ ਕੀਤੇ ਜਾ ਰਹੇ ਮੁਕਾਬਲੇ 'ਚ ਮੇਰਾ ਜਥਾ ਬਿਲਕੁਲ ਇਕੱਲਾ ਰਹਿ ਗਿਆ। ਮੁਸਲਮਾਨਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ। ਕਹਿੰਦੇ ਮੈਂ ਪਿਸ਼ੌਰ ਤੋਂ ਉਸ ਜਥੇ ਨਾਲ ਲੜਦਾ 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 ਇਸ ਹਾਲਤ 'ਚ ਆ ਗਿਆ ਕਿ ਨਾਲ ਦੇ ਸਾਰੇ ਸਾਥੀ ਕੁਝ ਸ਼ਹੀਦ ਤੇ ਕੁਝ ਖਿੰਡ ਗਏ, ਮੈਂ ਇਕੱਲਾ ਹੀ ਰਹਿ ਗਿਆ। ਸਾਹਮਣੇ ਆ ਗਿਆ, ਪਿੰਡ ਦਾ ਨਾਮ ਸੀ ਪੰਜਤਾਰਾ। ਕਹਿੰਦਾ ਜਦੋਂ ਪੰਜਤਾਰਾ ਪਿੰਡ ਦੇ ਮੈਂ ਸਾਹਮਣੇ ਆ ਗਿਆ ਨਾ, ਬਾਬਾ ਜੀ ਆਪ ਦੱਸਦੇ ਨੇ, ਕਹਿੰਦੇ ਫਿਰ ਇੱਕੋ ਹੀ ਰਾਹ ਰਹਿ ਗਿਆ, ਜਾਂ ਗੁਰੂ ਜਾਂ ਸ਼ਹੀਦੀ, ਬਚਾਅ ਦਾ ਕੋਈ ਸਾਧਨ ਨਹੀਂ। ਕਹਿੰਦੇ ਮੈਂ ਅੱਖਾਂ ਬੰਦ ਕੀਤੀਆਂ, ਅਰਦਾਸ ਕੀਤੀ, ਪਾਤਸ਼ਾਹ, ਇਕੱਲਾ ਰਹਿ ਗਿਆ, ਹੁਣ ਸ਼ਹਾਦਤ ਐਵੇਂ ਦੀ ਦਵੀਂ ਕਿ ਮੈਂ ਮਾਣ ਦੇ ਨਾਲ ਤੇਰੀ ਗੋਦ ਵਿੱਚ ਸ਼ਹੀਦ ਬਣ ਕੇ ਆ ਸਕਾਂ। ਆਸੇ-ਪਾਸੇ ਦੁਸ਼ਮਣ ਆ। ਕਹਿੰਦਾ ਉਸੇ ਸਮੇਂ ਮੈਨੂੰ ਇੰਜ ਲੱਗਾ ਕਿ ਇੱਕ ਸਿੰਘ ਜਿਹੜੇ ਨੇ ਆਏ ਤੇ ਉਹਨਾਂ ਆਉਂਦਿਆਂ ਨੇ ਕੋਈ ਇਹੋ ਜਿਹਾ ਤਲਵਾਰਬਾਜ਼ੀ ਦਾ ਕੌਤਕ ਕੀਤਾ, ਅੱਗੇ ਦੁਸ਼ਮਣ ਰਿਹਾ ਹੀ ਕੋਈ ਨਾ। ਕਹਿੰਦੇ ਜਦੋਂ ਮੈਂ ਪਹਿਲੀ ਵਾਰ ਬਾਬਾ ਭਾਗ ਸਿੰਘ ਕੁਰੀ ਵਾਲਿਆਂ ਨੂੰ ਮਿਲਿਆ, ਕਹਿੰਦੇ ਮੇਰੇ ਦਿਮਾਗ 'ਚ ਇਹ ਘਟਨਾ ਉੱਕਰੀ ਰਹੀ ਕਿ ਕੋਈ ਸਿੰਘ ਆਇਆ ਸੀ, ਮੇਰੀ ਮਦਦ ਕੀਤੀ ਸੀ। ਕਹਿੰਦੇ ਜਦੋਂ ਮੈਨੂੰ ਪਤਾ ਲੱਗਾ ਭਾਗ ਸਿੰਘ ਕੁਰੀ ਹੁਣਾਂ ਦੇ ਬਾਰੇ, ਉਦੋਂ ਤੱਕ ਮੈਂ ਵੇਖਿਆ ਨਹੀਂ ਸੀ। ਕਹਿੰਦੇ ਮੈਂ ਵੇਖਣ ਦੇ ਵਾਸਤੇ ਕੁਰੀ ਨੂੰ ਜਾ ਰਿਹਾ ਤੇ ਮੇਰੇ ਅੱਗੇ ਇੱਕ ਜਥਾ ਜਾ ਰਿਹਾ ਤੇ ਇੱਕ ਸਿੰਘ ਘੋੜੇ ਤੇ ਸਵਾਰ ਹੈ, ਉਹਦੀ ਸ਼ਕਲ ਉਹ ਹੈ ਜਿਹੜੀ ਸ਼ਕਲ ਮੈਨੂੰ ਉੱਥੇ ਦਿਸੀ ਸੀ। ਕਹਿੰਦੇ ਮੈਂ ਸੰਗਤ ਨੂੰ ਪੁੱਛਿਆ ਵੀ ਇਹ ਕੌਣ? ਉਹ ਕਹਿੰਦੇ ਕਿ ਬਾਬਾ ਸਾਹਿਬ ਸਿੰਘ ਬੇਦੀ ਊਨੇ ਵਾਲਿਆਂ ਦੇ ਦਰਸ਼ਨ ਕਰਕੇ ਆ ਰਹੇ ਨੇ, ਇਹ ਬਾਬਾ ਭਾਗ ਸਿੰਘ ਨੇ। ਕਹਿੰਦਾ ਮੈਂ ਜਾ ਕੇ ਉਸੇ ਵੇਲੇ ਚਰਨਾਂ ਤੇ ਸੀਸ ਨਿਵਾ ਦਿੱਤਾ ਤੇ ਉਹਨਾਂ ਨੇ ਮੈਨੂੰ ਗਲਵੱਕੜੀ 'ਚ ਲੈ ਲਿਆ ਕਿ ਇਹ ਗੁਰਸਿੱਖਾਂ ਦਾ ਪਿਆਰ ਆ, ਤੁਸੀਂ ਔਖੇ ਵੇਲੇ ਮੇਰੀ ਮਦਦ ਕੀਤੀ ਸੀ। ਸੋ ਇਹ ਉਹਨਾਂ ਦੀ ਜੀਵਨ ਦੀ ਰੂਹਾਨੀਅਤ ਦਾ ਅੰਸ਼ ਹੈ ਕਿ ਉਹ ਰੂਹਾਨੀ ਤੌਰ ਤੇ ਕਿਸ ਅਵਸਥਾ ਤੱਕ ਉਹ ਪਹੁੰਚੇ ਹੋਏ ਸੀ। ਅਗਲੀ ਗੱਲ।